ਜਿਵੇਂ ਭੰਨ ਤੋੜ ਕੀਤੀ ਗਈ ਆ, ਹੁਣ ਲੱਗਦਾ ਨਹੀਂ ਵੀ ਇਹ ਚੱਲਣ ਯੋਗ ਹੈ ਇੱਕ ਵਾਰੀ?
ਨਹੀਂ, ਚੱਲਣ ਯੋਗ ਛੱਡਿਆ ਨਹੀਂ ਇਹ। ਕਮ ਸੇ ਕਮ ਵੀਹ ਬੰਦਿਆਂ ਨੂੰ ਭੰਨਣ ਲੱਗੇ ਕੱਲ। ਅਸੀਂ ਆ ਪਿੱਛੇ ਹੈ ਟਰਾਲੀ ਦੇ ਪਿੱਛੇ ਜਦੋਂ ਭੰਨਣ ਆਏ, ਵੀਹ ਬੰਦਿਆਂ ਨੇ ਭੰਨਿਆ। ਸੰਮਾਂ ਵਾਲੀਆਂ ਡਾਂਗਾਂ ਲੋਹੇ ਦੀਆਂ, ਨਾਲ ਹੀ ਸਰੀਆਂ ਵਾਲੀ ਇੱਕ ਉਹ ਜਿਹੜੀ ਲੋਹੇ ਦੀ ਨਿਕਲਣ ਵਾਲੀ ਲੱਟ ਰਾੜ, ਉਹ ਇੱਥੇ ਆਵੇ ਇੱਧਰ ਮਾਰੀ, ਉੱਤੇ ਸ਼ੋਆਂ ਤੇ ਮਾਰੀ ਹੈ।
ਕੀ ਨੁਕਸਾਨ ਕੀ?
ਨੁਕਸਾਨ ਤੇ ਨਾ ਇੱਕ ਟੈਂਕੀ ਤੇਲ ਦੀ ਭਰੀ, ਤੇਲ ਵੀ ਕੱਢ ਕੇ ਸਾਰਾ ਤੋੜ ਗਿਆ ਵੈਸੇ ਤਾਂ ਟੈਂਕੀ ਤੇ। ਨੁਕਸਾਨ ਤਕਰੀਬਨ ਸਾਰਾ ਡੈਡ ਹੀ ਕਰਤਾ ਟਰੈਕਟਰ ਇੱਕ ਹਿਸਾਬ ਨਾਲ, ਤੇ ਟੂਪਾਂ ਟੂਪਾਂ ਦੋਰੇ ਨਵੀਆਂ ਪ- ਪੈਣੀਆਂ, ਟਾਇਰ ਵੀ ਪਾੜ ਗਏ ਵਿੱਚੋਂ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਕਰ ਗਏ।
ਦੇਖ ਪਾ ਰਹੇ ਹੋ ਤਸਵੀਰ, ਅ, ਨਵੇਂ ਟਰੈਕਟਰ ਬਿਲਕੁਲ ਅਰਜਨ ਮੈਸੀ ਜਾਂ ਕਹਿ ਸਕਦੇ ਸਵਰਾਜ, ਬਹੁਤ ਸਾਰੇ ਟਰੈਕਟਰ ਅ, ਅਜਿਹੇ ਹਾਲਾਤਾਂ ਦੇ ਵਿੱਚ ਨੇ ਕਿ ਨਾ ਚੱਲਣਯੋਗ ਹੋ ਚੁੱਕੇ ਨੇ। ਹੁਣ ਭਾਰੀ ਨੁਕਸਾਨ ਇਹਨਾਂ ਦਾ ਕਰ ਦਿੱਤਾ ਗਿਆ ਹੈ ਸਾਰਾ। ਇੱਥੇ ਇਸ ਜਗ੍ਹਾ ਦੇ ਉੱਤੇ ਅ, ਡੀਜ਼ਲ ਖਿਲਾਰ ਦਿੱਤਾ ਗਿਆ ਸੀ। ਕੱਲ ਦੀ ਜੋ ਤਸਵੀਰ ਸੀਗੀ, ਕਿਸੇ ਨੂੰ ਵੀ ਅੱਗੇ ਵਧਣ ਅ, ਦੀ ਆਗਿਆ ਨਹੀਂ ਦਿੱਤੀ ਜਾ ਰਹੀ ਸੀ ਤਾਂ ਕਿਉਂਕਿ ਇੱਥੇ ਡੀਜ਼ਲ ਸਾਰਾ ਖਿਲਰਿਆ ਹੋਇਆ ਸੀਗਾ। ਅਤੇ ਅੱਜ ਵੀ ਕਿਸਾਨ ਅ, ਇਸ ਜਗ੍ਹਾ ਤੇ ਆਉਣ ਤੋਂ ਗੁਰੇਜ਼ ਕਰ ਰਹੇ ਨੇ ਕਿਉਂਕਿ ਹਜੇ ਵੀ ਡੀਜ਼ਲ ਹੈ, ਅੱਗ ਪੈਣ ਦਾ ਖਤਰਾ ਹੋ ਸਕਦਾ। ਕੋਈ ਮਾੜੀ ਮੋਟੀ ਚਿੰਗਾਰੀ ਹੋਵੇ ਤਾਂ ਇੱਥੇ ਜੋ ਵੱਡੀ ਅੱਗ ਲੱਗ ਸਕਦੀ ਹੈ। ਕੁਝ ਕਿਸਾਨ ਦੇ ਨਾਲ ਗੱਲਬਾਤ ਕਰਦੀ ਹੋਈ। ਕੀ ਨਾਮ ਹੈ ਜੀ ਆਪਣਾ?
मेरा जसवंत नाम है जी।
ਕਿਹੜਾ ਪਿੰਡ ਹੈ ਜੀ ਆਪਣਾ?
रोहतक से।
ਰੋਹਤਕ ਤੋਂ।
हाँ, मैं
ਸਰਕਾਰ ਦੀ ਅ, ਕਿਵੇਂ ਵੇਖ ਰਹੇ ਹੋ ਕਾਰਵਾਈ? ਟਰੈਕਟਰ ਜਿਹੜਾ ਜੱਟ ਦਾ ਪੁੱਤ ਕਹਿੰਦੇ, ਕਿਸਾਨ ਦਾ ਪੁੱਤ ਹੁੰਦਾ ਹੈਗਾ ਟਰੈਕਟਰ, ਉਹਨਾਂ ਦੀ ਭੰਨ ਤੋੜ ਕਰਕੇ ਮਸ਼ੀਨਰੀ ਤੋੜਤੀ ਗਈ।
मशीन गरीब सारे आर एस के ये आदमी थे और ये मिलिट्री के अंदर घुसे हुए हैं, ये नुकसान करते हैं। तानाशाही राज नहीं चलेगा, बिल्कुल भी नहीं चलेगा। किसान अपना हक लेकर न रहेगा, कितने गोले बरस लो, हक लेकर न रहेगा।
ਹੱਕ ਲੈ ਕੇ ਰਹੋਗੇ। ਹੋਰਾਂ ਨਾਲ ਗੱਲਬਾਤ ਕਰਦੇ ਹਾਂ ਜੋ ਇੱਥੇ ਮੌਜੂਦ ਨੇ ਅੱਜ ਸਵੇਰ ਦੀ ਤਸਵੀਰ ਦੀ ਅ, ਤਸਵੀਰ ਦੇਖਣ ਤੋਂ ਬਾਅਦ। ਬਾਈ, ਕੀ ਨਾਮ ਹੈ?
ਰਣਦੀਪ ਸਿੰਘ।
ਕਿਹੜਾ ਪਿੰਡ ਹੈ ਬਾਈ ਆਪਣਾ?
ਜੈਮਲ।
ਕਰਕੇ ਗਏ ਆ। ਜਿਸ ਤਰੀਕੇ ਨਾਲ ਕੱਲ ਇੱਕ ਅ, ਮੁੰਡੇ ਦੀ ਮੌਤ ਵੀ ਹੋ ਗਈ ਹੈ, ਨੌਜਵਾਨ ਹੀ ਸੀਗਾ, ਤੁਹਾਡੇ ਵਰਗੇ ਹੀ ਸੀਗਾ। ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਵੇਖ ਰਹੇ ਹੋ ਜਿਸ ਤਰੀਕੇ ਨਾਲ ਧੱਕਾ ਹੋਇਆ ਹੈ?
ਬਹੁਤ ਧੱਕਾ ਕੀਤਾ, ਬਹੁਤ ਗਲਤ ਕੀਤਾ ਜੀ। ਹਾਂਜੀ।
ਤੇ ਅ, ਕੀ ਲੱਗਦਾ ਹੁਣ ਅੱਗੇ ਵਧਿਆ ਜਾਊਗਾ, ਰੁਕਿਆ ਜਾਊਗਾ, ਕੀ ਅ, ਵਿਚਾਰ ਨੇ?
ਅੱਗੇ ਸਾਨੂੰ ਜਿਵੇਂ ਸਾਡੇ ਲੀਡਰ ਕਹਿਣਗੇ, ਜਿਵੇਂ ਜਗਜੀਤ ਸਿੰਘ ਡੱਲੇਵਾਲ, ਉਵੇਂ ਅਸੀਂ ਕਰਾਂਗੇ। ਹਾਂਜੀ।
ਕੁਝ ਬਜ਼ੁਰਗ ਵੀ ਮੌਜੂਦ ਨੇ। ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਬਠਿੰਡਾ ਜ਼ਿਲ੍ਹਾ, ਜੱਸੀ ਵਾਲੀ।
ਅ, ਤੁਹਾਡੇ ਪਿੰਡ ਅ, ਪਿੰਡ ਦੇ ਹੀ ਇੱਕ ਮੁੰਡੇ ਦੀ ਕੱਲ ਮੌਤ ਵੀ ਹੋ ਗਈ ਤੇ ਜਿਸ ਤਰੀਕੇ ਨਾਲ ਪ- ਮਸ਼ੀਨਰੀ ਭੰਨ ਕਰਕੇ ਗਏ ਆ, ਭੰਨ ਤੋੜ ਕਰਕੇ ਅੱਗੇ ਵੱਧ ਕੇ, ਕਿਵੇਂ ਵੇਖ ਰਹੇ ਹੋ ਸਰਕਾਰ ਦੀ ਇਹ ਕਾਰਗੁਜ਼ਾਰੀ ਨੂੰ? ਸਰਕਾਰ ਜਿਸ ਤਰੀਕੇ
ਸਰਕਾਰ ਨੇ ਬਹੁਤ ਜ਼ੁਲਮ ਕੀਤਾ, ਇਹ ਬਹੁਤ ਜ਼ਬਰ ਜਨਾਹ ਕੀਤਾ ਲੋਕਾਂ ਤੇ ਇਹਨਾਂ ਨੇ। ਟਰੈਕਟਰ ਤੋੜਤੇ ਨਵੇਂ ਨਵੇਂ ਤੋੜੇ ਜਮਾ ਟਰੈਕਟਰ, ਕੋਈ ਇਹਨਾਂ ਨੇ ਦਰਦ ਨਹੀਂ ਕੀਤਾ। ਇਹ ਸੀ ਸਿਰਫ ਗੁੰਡੇ ਹੀ ਸੀਗੇ ਸਰਕਾਰ ਦੇ ਛੱਡੇ ਹੋਏ, ਆਰ ਐਸ ਐਸ ਦੇ ਬੰਦੇ ਸੀਗੇ।
ਜਿਵੇਂ ਅੰਦਰ ਵੜ ਕੇ ਕਈ ਨੌਜਵਾਨ ਕਹਿੰਦੇ ਗੁੰਮਸ਼ੁਦਾ ਵੀ ਦੱਸ ਰਹੇ ਨੇ, ਜਿਨ੍ਹਾਂ ਦੇ ਵਿੱਚ ਨੌਜਵਾਨ ਕਈਆਂ ਨੂੰ ਲੈ- ਨਾਲ ਲੈ ਗਏ ਚੱਕ।
ਕਈਆਂ ਨੂੰ ਲਾ ਕੇ ਲੈ ਗਏ, ਉਹਨਾਂ ਨੂੰ ਉਹਨਾਂ ਨੂੰ ਬੋਰੀਆਂ 'ਚ ਇਕੱਠੇ ਕਰਕੇ ਪਾ ਕੇ ਲੈ ਗਏ।